ਤਰਾ ਦੇ, ਤਰਾ ਦੇ, ਤਰਾ ਦੇ, ਉਹਦੇ ਕੋਲ ਕਿੱਥੇ ਤੁਰਨੀ ਆ।
ਲੈ ਕੇ
ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ।
ਜਿੰਦਾਬਾਦ।
ਵੱਡੀ ਪੱਧਰ ਤੇ ਸੰਗਤਾਂ ਜਿਹੜੀਆਂ ਗੱਡੀਆਂ ਫਿਰ ਜਾਮ ਲਵਾਤਾ।
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
साथियों, आप सबको बड़े दुखी मन से ये सूचना दी जाती है कि 21 तारीख को शहीद हुए हमारे नौजवान शुभकर्ण का आज अंतिम संस्कार उन्हीं के गांव बल्लो, डिस्ट्रिक्ट बठिंडा के अंदर 3 बजे होगा। उनका पार्थिव शरीर लेकर हम
ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਸਾਂਝਾ ਅੰਦੋਲਨ ਚੱਲ ਰਿਹਾ, ਉਹਨੂੰ ਅੱਜ 17ਵਾਂ ਦਿਨ ਹੋ ਗਿਆ। ਬਹੁਤ ਵੱਡੇ ਪੱਧਰ ਤੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਬਾਰਡਰਾਂ ਤੇ ਹਾਜ਼ਰੀ ਲਵਾਉਂਦੇ ਆ। ਕੱਲ੍ਹ ਦੇਰ ਰਾਤ ਜਿਹੜੀ ਆ ਸ਼ੁਭਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ, ਉਹਨਾਂ ਦੀ FIR 302 ਦੀ ਕੱਟ ਲਈ ਗਈ ਆ ਔਰ 116 ਸੈਕਸ਼ਨ ਵੀ ਵਿੱਚ ਲਾਇਆ ਗਿਆ ਵਾ। ਔਰ ਉਹਦੀ ਗੱਲਬਾਤ ਹੋਈ ਆ, ਲੇਟ ਸਾਰੀ ਲੀਡਰਸ਼ਿਪ ਉੱਧਰ ਚਲੀ ਗਈ ਸੀ, ਕੁਝ ਲੀਡਰਸ਼ਿਪ ਇੱਥੇ ਸੀਗੀ। ਤੋ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਹੋਊਗਾ। ਲਗਭਗ ਕਹਿ ਲਓ 9:30 ਵਜੇ ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ, ਸ਼ਰਧਾਂਜਲੀ ਦੇਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇਗਾ ਔਰ ਉਦੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ 2 ਤੋਂ 2:30 ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ। ਤੋ ਇਸ ਕਰਕੇ ਸਰ, ਜਿੰਨੇ ਵੀ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਜੀ, ਉਹਨਾਂ ਦੀ ਅੰਤਿਮ ਯਾਤਰਾ ਵਿੱਚ ਪੂਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਤੋ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਹਾਂ। ਦੂਸਰਾ, ਜਿਹੜੀ ਕੇਂਦਰ ਸਰਕਾਰ ਆ, ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਵਾਂ ਵਿੱਚ ਖੋਟ ਹੋ ਗਈ ਆ। ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆ ਆਉਣ ਵਾਲੇ ਸਮੇਂ ਵਿੱਚ। ਉਹ ਕਿਸਾਨਾਂ, ਮਜ਼ਦੂਰਾਂ ਦੇ ਹੱਕਾਂ ਲਈ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੇ। ਹਾਂ, ਉਹ ਕੋਈ ਛਲ ਕਰਨਾ ਚਾਹੁੰਦੇ ਕਿਸਾਨ ਲੀਡਰਾਂ ਨਾਲ ਵੀ ਕਿ ਛੋਟੀ ਮੋਟੀ ਗੱਲ ਕਰਕੇ ਨਿਬੇੜਾ ਕਰ ਦਈਏ। ਦੋਵੇਂ ਫੋਰਮਾਂ ਦੀ ਲੀਡਰਸ਼ਿਪ ਸਿਆਣੀ ਹੈਗੀ ਆ, ਸਮਝਦਾਰ ਹੈਗੀ, ਅਜਿਹਾ ਨਹੀਂ ਹੋਊਗਾ। ਸੋ ਅੰਦੋਲਨ ਜਿਹੜਾ ਵਾ, ਇਹ ਮੰਗਾਂ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ, ਜਾਰੀ ਰੱਖਾਂਗੇ। ਵੱਧ ਤੋਂ ਵੱਧ ਤਾਦਾਦ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਜਿਹੜਾ ਵਾ, ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਪਹੁੰਚਿਆ ਜਾਵੇ। ਧੰਨਵਾਦ।
साथियों, आप सबको बड़े दुखी मन से ये सूचना दी जाती है कि 21 तारीख को शहीद हुए हमारे नौजवान शुभकरण का आज अंतिम संस्कार उन्हीं के गांव बल्लो, डिस्ट्रिक्ट बठिंडा के अंदर 3 बजे होगा। उनका पार्थिव शरीर लेकर हम पटियाला से अब इस समय खनौरी बॉर्डर की ओर लेकर जा रहे हैं। वहां जाकर सभी को उनके दर्शन करवाए जाएंगे, लोग उनको श्रद्धा अर्पित करेंगे और उसके बाद यहाँ से चलेंगे और 3 बजे तक हम बरनाला होते हुए, तपा होते हुए उनके गांव बल्लो पहुंचेंगे। और आप सबको मेरा निवेदन है कि जो जो भी साथी, जो भी भाई उनके अंतिम संस्कार में पहुंचना चाहें, उन सबको हमारा निमंत्रण है कि वो समय पे 3 बजे वहाँ उन्हीं के गांव बल्लो के अंदर पहुंचने का प्रयास करें। बहुत बहुत धन्यवाद।
ਸ਼ੁਭਕਰਨ ਸਿੰਘ ਦੇ ਕੇਸ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨੀ ਮਾਹਰਾਂ ਤੋਂ ਰਾਏ ਲੈਣ ਤੋਂ ਬਾਅਦ ਜ਼ੀਰੋ FIR ਦਰਜ ਕੀਤੀ ਗਈ ਹੈ। ਇਸ ਕੇਸ ਦੀ ਅਗਲੇਰੀ ਤਫਤੀਸ਼ ਕਾਨੂੰਨ ਮੁਤਾਬਕ ਕੀਤੀ ਜਾਊਗੀ। ਅੱਜ ਪਰਿਵਾਰ ਵੱਲੋਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਅਤੇ ਉਹਨਾਂ ਦੇ ਪਰਿਵਾਰ ਦੀ ਇੱਛਾ ਦੇ ਮੁਤਾਬਕ ਉਹਨਾਂ ਦੀ ਬੇਟੀ, ਜਿਸ ਨੇ ਪਲੱਸ 2 ਕੀਤੀ ਹੋਈ ਹੈ, ਉਸ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਨਾਲ ਹਰ ਵਕਤ ਖੜ੍ਹੀ ਹੈ।